ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਨੂੰ ਪਹਿਲਾਂ ਕੰਧ ਵਿੱਚ ਕਿਵੇਂ ਚਿਣਿਆ ਗਿਆ, ਫਿਰ ਉਹਨਾਂ ਨੂੰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਉਹਨਾਂ ਦੀਆਂ ਕਚਹਿਰੀ ਵਿੱਚ ਜਿੱਥੇ ਉਸਾਰੀ ਗਈ ਸੀ ਕੰਧ, ਉੱਥੇ ਹੀ ਉਹਨਾਂ ਦੀਆਂ ਛਾਤੀਆਂ ਉੱਤੇ ਗੋਡੇ ਰੱਖ ਕੇ ਜਿਵੇਂ ਕਸਾਈ ਬੱਕਰਾ ਜ਼ਿਬਾ ਕਰਦਾ ਨਾ, ਐਵੇਂ ਉਹਨਾਂ ਜ਼ਾਲਮ ਲੋਕਾਂ ਨੇ ਉਹਨਾਂ ਦੇ ਸਰੀਰ ਵਿੱਚ ਦਿਲ ਨਹੀਂ ਹੋਏਗਾ, ਪੱਥਰ ਹੋਏਗਾ। ਕਿਸੇ ਦਾ ਵੀ ਬੱਚਾ ਗਰੀਬ ਦਾ ਹੋਵੇ, ਅਮੀਰ ਦਾ ਹੋਵੇ, ਕਿਸੇ ਦੁਸ਼ਮਣ ਦਾ ਵੀ ਬੱਚਾ ਹੋਵੇ ਨਾ, ਠੇਡਾ ਵੀ ਲੱਗ ਜਾਏ ਨਾ ਅੱਖਾਂ ਦੇ ਸਾਹਮਣੇ, ਬੰਦਾ ਮਨੁੱਖ ਬਰਦਾਸ਼ਤ ਨਹੀਂ ਕਰਦਾ, ਧਰਮੀ ਬੰਦਾ ਬਰਦਾਸ਼ਤ ਨਹੀਂ ਕਰਦਾ। ਨਹੀਂ ਸੀ ਕੀਤਾ ਬਰਦਾਸ਼ਤ ਸ਼ੇਰ ਮੁਹੰਮਦ ਮਲੇਰਕੋਟਲੇ ਵਾਲੇ। ਉਹਨੇ ਕਿਹਾ ਸੀ, ਵਜ਼ੀਰ ਖਾਨ, ਇਹ ਪਾਪ ਹੈ, ਗੁਨਾਹ ਹੈ, ਇਹ ਬਹੁਤ ਵੱਡਾ ਜ਼ੁਲਮ ਹੈ, ਇਹ ਨਹੀਂ ਕਰਨਾ ਚਾਹੀਦਾ। ਵਜ਼ੀਰ ਖਾਨ ਨੇ ਉਹਦਾ ਈਮਾਨ ਖਰੀਦਣ ਵਾਸਤੇ ਕਿਹਾ ਸੀ, ਮੈਂ ਤੇ ਚਾਹੁੰਦਾ ਇਹ ਕਾਰਜਕਾਰੀ ਤੂੰ, ਕਿਉਂਕਿ ਇਹਨਾਂ ਦੇ ਪਿਤਾ ਨੇ ਤੇਰੇ ਭਰਾ ਚਮਕੌਰ ਦੇ ਰਣ ਮੈਦਾਨ ਵਿੱਚ ਮਾਰ ਦਿੱਤੇ, ਤੂੰ ਉਹਨਾਂ ਦਾ ਬਦਲਾ ਲੈ ਲੈ। ਸ਼ੇਰ ਮੁਹੰਮਦ ਮਲੇਰਕੋਟਲੇ ਵਾਲੇ ਨੇ ਇੱਥੇ ਧਰਮ ਉੱਤੇ ਪਹਿਰਾ ਦਿੱਤਾ। ਉਹ ਕਹਿੰਦਾ, ਇਹਨਾਂ ਦਾ ਪਿਤਾ ਮੇਰੇ ਸਾਹਮਣੇ ਅੱਜ ਵੀ ਆਏਗਾ, ਮੈਂ ਤਲਵਾਰ ਉਠਾ ਕੇ ਉਹਦੇ ਨਾਲ ਲੜਾਂਗਾ, ਪਰ ਇਹ ਬੱਚੇ ਸ਼ੀਰਖੋਰ ਨੇ, ਇਹਨਾਂ ਨੂੰ ਜ਼ਿਬਾ ਕਰਨਾ, ਇਹਨਾਂ ਨੂੰ ਮਾਰਨਾ, ਇਹ ਇਸਲਾਮ ਸਾਨੂੰ ਕਦੇ ਵੀ ਆਗਿਆ ਨਹੀਂ ਦਿੰਦਾ। ਉਹ ਇਹ ਕਹਿੰਦਾ ਹੋਇਆ ਉੱਠ ਕੇ ਚਲਾ ਗਿਆ ਸੀ ਕਿ ਮੈਂ ਨਜ਼ਰਾਂ ਨਾਲ ਵੇਖ ਵੀ ਨਹੀਂ ਸਕਾਂਗਾ ਇਹ ਜ਼ੁਲਮ ਹੁੰਦਾ। ਸਿੱਖਾਂ ਨੇ ਅੱਜ ਤੱਕ ਮਲੇਰਕੋਟਲੀਆਂ ਦਾ ਮਾਣ ਕੀਤਾ ਕਿ ਉਹਨਾਂ ਨੇ ਹਾ ਦਾ ਨਾਰਾ ਮਾਰਿਆ, ਗੱਲ ਤਾਂ ਇੰਨੀ ਕਹੀ ਸੀ, ਪਰ ਉਸ ਵੇਲੇ ਇਹ ਗੱਲ ਕਹਿਣੀ ਸ਼ੇਰ ਮੁਹੰਮਦ ਹੀ ਕਹਿ ਸਕਦਾ ਹੈ, ਕਿਉਂਕਿ ਉਹ ਆਜ਼ਾਦ ਸੀ, ਉਹ ਬਰਾਬਰ ਦਾ ਫੌਜ ਸੂਬੇਦਾਰ ਸੀ ਤੇ ਸੁੱਚਾ ਨੰਦ ਗੁਲਾਮ ਹੈ। ਉਹ ਵਜ਼ੀਰ ਖਾਨ ਦੇ ਸਾਹਮਣੇ ਚਾਪਲੂਸੀ ਕਰਦਾ। ਗੁਲਾਮੀ ਵਿੱਚ ਤੇ ਆਜ਼ਾਦੀ ਵਿੱਚ ਇੰਨਾ ਫਰਕ ਹੈ। ਅੱਜ ਅਸੀਂ ਕਿਉਂ ਆਜ਼ਾਦੀ ਮੰਗਦੇ ਹਾਂ, ਕਿਉਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ? ਕਿਉਂਕਿ ਗੁਲਾਮ ਬੰਦੇ ਦਾ ਜੀਵਨ ਕੋਈ ਜੀਵਨ ਨਹੀਂ। ਸੁੱਚਾ ਨੰਦ ਵਰਗਾ ਜੀਵਨ ਹੁੰਦਾ ਕਿ ਸਦਾ ਚਾਪਲੂਸੀਆਂ ਕਰੀ ਜਾਓ, ਜਿੰਨਾ ਚਿਰ ਚਾਪਲੂਸੀ ਕਰੋਗੇ ਓਨੀ ਦੇਰ ਤੱਕ ਹਕੂਮਤ ਚੰਗਾ ਸਮਝੇਗੀ। ਕਰ ਰਹੇ ਨੇ, ਕਿੰਨੇ ਕਰ ਰਹੇ ਨੇ ਬਹਿਰੂਪੀਏ ਹੁਣ ਵੀ। ਕੋਈ ਟਿੱਕਾ ਲਾਈ ਫਿਰਦਾ ਹੈ, ਕੋਈ ਕੁਛ ਕਰੀ ਫਿਰਦਾ ਹੈ, ਕੋਈ ਕਿਸੇ ਪੰਡਤ ਦੇ ਸਾਹਮਣੇ ਜਾ ਕੇ ਮੱਥਾ ਟੇਕਣ ਲੱਗ ਪੈਂਦਾ ਹੈ। ਚਾਪਲੂਸ ਲੋਕ ਹੀ ਨੇ ਨਾ, ਉਹ ਸੁਰਤੀ ਸੁੱਚਾ ਨੰਦ ਵਾਲੀ ਆ ਨਾ, ਸ਼ੇਰ ਮੁਹੰਮਦ ਵਾਲੀ ਨਹੀਂ ਨਾ ਬਣੀ। ਗੱਲ ਸਾਹਿਬਜ਼ਾਦਿਆਂ ਦੀ ਕਰਨ ਵਾਲੇ ਕਈ ਕਈ ਸਾਲਾਂ ਤੋਂ ਤੇ ਸਾਹਮਣੇ ਜਾ ਕੇ ਧੋਤੀ ਵਾਲਿਆਂ ਦੇ ਕਹਿੰਦੇ ਜੀ ਕਿਰਪਾ ਕਰ ਦਿਓ, ਜਿਹਦੇ ਉੱਤੇ ਕਿਰਪਾ ਵੀਹ ਪੱਚੀ ਤੀਹ ਸਾਲ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਬਦ ਪੜ੍ਹ ਕੇ ਨਹੀਂ ਹੋਈ। ਦੱਸੋ ਧੋਤੀ ਵਾਲਾ ਕਿਰਪਾ ਧੋਤੀ ਵਾਲਿਆਂ ਤੇ ਕਰੂ ਵੀ ਇਹਦੇ ਉੱਤੇ ਕਰ? ਉਹਨੇ ਇਹਦੇ ਵਾਸਤੇ ਕਿਰਪਾ ਥੋੜੀ ਰੱਖੀ ਹੈ, ਉਹ ਆਪਣਿਆਂ ਤੇ ਕਰੇ। ਪਤਾ ਨਹੀਂ ਕਿਉਂ ਥਿੜਕ ਜਾਂਦੇ। ਆ ਉਹ ਦਿਨ ਨੇ ਜਿਸ ਦਿਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ। ਇੱਕ ਬੰਨੇ ਵਜ਼ੀਰ ਖਾਨ ਹੋਵੇ, ਕਾਜੀ ਹੋਵੇ, ਸੁੱਚਾ ਨੰਦ ਹੋਵੇ, ਉਹਦੇ ਕਿੰਨੇ ਚਾਪਲੂਸ ਹੋਣਗੇ, ਸਾਰੇ ਹੀ ਵਿਰੋਧੀ, ਤੇ ਦੋ ਹੀ ਸਨ ਨਾ ਸਾਹਿਬਜ਼ਾਦੇ। ਉਹਨਾਂ ਹਰ ਗੱਲ ਦਾ ਜਵਾਬ ਠੋਕ ਕੇ ਦਿੱਤਾ। ਸੱਚ ਉੱਤੇ ਪਹਿਰਾ ਦਿੰਦਿਆਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਨੇ ਤੇਰਾਂ ਪੋਹ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰਾਂ ਨੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਵਿੱਤਰ ਖੂਨ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਬਹਾਦਰ ਖੂਨ ਨੇ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੋਤਰਿਆਂ ਨੇ ਸਾਡੀਆਂ ਨੀਹਾਂ ਪੱਕੀਆਂ ਕਰਨ ਵਾਸਤੇ, ਸਾਡੇ ਮਹਿਲ ਨੂੰ ਸੰਸਾਰ ਭਰ ਵਿੱਚ ਇੰਨਾ ਪੱਕਾ ਬਣਾਉਣ ਵਾਸਤੇ ਆਪ ਆਪਣੀਆਂ ਪਵਿੱਤਰ ਸ਼ਹਾਦਤਾਂ ਕਿਵੇਂ ਦਿੱਤੀਆਂ, ਇਉਂ ਬਿਆਨ ਕੀਤਾ ਜਾ।
ਜ਼ਾਲਮ ਬੇਦਰਦਾਂ ਨੇ ਪੈਰ ਲਾ ਤਲਵਾਰਾਂ ਥੱਲੇ, ਜ਼ਾਲਮ ਬੇਦਰਦਾਂ ਨੇ ਪੈਰ ਤਲਵਾਰਾਂ ਦੇ ਥੱਲੇ, ਲੈ ਤੋਰ ਮਾਸੂਮ ਦੋਵੇਂ ਲੈ ਕੇ ਵੱਲ ਦੀਵਾਰਾਂ ਚੱਲੇ।
ਉਹ ਕਦੇ ਹੋਣੇ ਮਾਫ ਨਹੀਂ ਵਿਗੜੀ ਨੀਅਤ ਤੇ ਦਿਲ ਖੋਟੇ, ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਏ ਲਾਟਾਂ ਕਹਿਰ ਦੀਆਂ ਲੱਗੀਆਂ ਨਿਕਲਣ ਸਰਹੱਦ ਵਿੱਚੋਂ, ਫਿਰ ਹਵਾ ਆਜ਼ਾਦੀ ਦੀ ਨਿਕਲ ਗਈ ਜ਼ੁਲਮੀ ਕੰਧ ਵਿੱਚੋਂ।
ਉਹ ਕਦੇ ਮੰਨਦੇ ਈਨ ਨਹੀਂ ਦੂਲੇ ਹੋ ਜਾਣ ਪੋਟੇ ਪੋਟੇ, ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਸੁੱਚਾ ਨੰਦ ਪਾਪੀ ਦੇ ਮੁਖ ਚੋਂ ਖਬਰ ਮੌਤ ਬਣ ਆਈ, ਦਿਲ ਕਿਰਨ ਧਰਮੀਆਂ ਦੇ ਕਾਲੀ ਘਟਾ ਅੰਬਰ ਤੇ ਛਾਈ।
ਉਹ ਦੋ ਨਿੱਕੀਆਂ ਜਾਨਾਂ ਨੇ ਕਰਤੱਵ ਕਰ ਦਿਖਲਾਏ ਮੋਟੇ, ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਪ੍ਰਤੀਕ ਫਤਿਹ ਦਾ ਜੋ ਫਤਿਹ ਸਿੰਘ ਯੋਧਾ ਫਤਿਹ ਬੁਲਾਉਂਦਾ, ਜੋਰਾਵਰ ਸਿੰਘ ਸੂਰਾ ਨਾਰੇ ਸ਼੍ਰੀ ਅਕਾਲ ਦੇ ਲਾਉਂਦਾ।
ਉਹ ਦਲੇਰੀ ਮਰਦਾਂ ਮਰਦਾਂ ਦੀ, ਤੱਕ ਕੇ ਕਾਜੀ ਦੰਦੀਆਂ ਕੋਟੇ। ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਏ ਸੂਰਜ ਛਿਪਣੇ ਨਾ ਇਨਕੀ ਲੋ ਚਮਕਾਊ ਤਾਰੇ, ਥਾਂ ਥਾਂ ਤੇ ਗੱਜਣਗੇ ਜੋਧ ਲੈ ਖੰਡੇ ਦੋ ਧਾਰੇ।
ਓ ਜੁਗ ਚੱਲੂ ਧਰਮੀਆਂ ਦਾ, ਸਮਝੋ ਬੰਦ ਪਾਪ ਦੇ ਕੋਟੇ। ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਇੱਕ ਸਰਦੀ ਕਹਿਰਾਂ ਦੀ ਠਰੀਆਂ ਇੱਟਾਂ ਠਰਿਆ ਗਾਰਾ, ਸਰਦੀ ਨਾਲ ਸੁੰਨ ਹੋ ਗਏ, ਜੰਮ ਗਿਆ ਖੂਨ ਜਿਸਮ ਵਿੱਚ ਸਾਰਾ।
ਉਹ ਅੱਜ ਭਾਰਤ ਮਾਤਾ ਦੇ ਦਿੱਤੇ ਜ਼ਾਲਮ ਕੂਰ ਗਲੋਟੇ। ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਜਾਂ ਫੇਰ ਵੀ ਮੰਨੇ ਨਾ ਸ਼ਾਸ਼ਲ ਬਾਸ਼ਲ ਕਹਿਰ ਗੁਜ਼ਾਰੇ, ਛੁਰੀਆਂ ਨਾ ਸ਼ਹੀਦ ਕਰੇ ਜੋਧ ਨਾ ਧਰਮ ਤੋਂ ਹਾਰੇ।
ਜੁਗ ਚਾਰੇ ਚਮਕਣਗੇ ਹੀਰੇ ਲਾਲੇ ਸੁੱਚੇ ਗੋਟੇ। ਚਿਣ ਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਚਿਣ ਤੇ ਵਿੱਚ ਨੀਹਾਂ ਦੇ ਪੁੱਤ ਮਾਂ ਗੁਜਰੀ ਦੇ ਤੇ।